ਆਖਿਰ ਕਿਸ ਤਰੀਕੇ ਦੇ ਨਾਲ ਅਤੇ ਕਿਹੜੇ ਹਾਲਾਤਾਂ ਦੇ ਵਿੱਚ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਇਹ ਦੇਖਣ ਦੇ ਵਾਸਤੇ ਵਿਰਸਾ ਸਿੰਘ ਵਲਟੋਹਾ ਪਹੁੰਚੇ, ਜਿਸ ਦੌਰਾਨ ਜਦੋਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤਾਂ ਉਹਨਾਂ ਦੇ ਵੱਲੋਂ ਜੇਲ੍ਹ ਦੇ ਬਾਹਰ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਮਿਲਣ ਲਈ ਪਹੁੰਚੇ ਸਨ, ਪਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਦੇ ਚੱਲਦੇ ਵਲਟੋਹਾ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਪ੍ਰਸ਼ਾਸਨ ਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਲਟੋਹਾ ਨੇ ਦੱਸਿਆ ਕਿ ਉਹ ਬਿਕਰਮ ਸਿੰਘ ਮਜੀਠੀਆ ਦਾ ਹਾਲ ਜਾਣਨ ਆਏ ਸੀ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ।
ਰਾਜਨੀਤੀ ਮਾੜੀ ਵੀ ਦੇਖੀ ਹੈ, ਗੰਦੀ ਵੀ ਦੇਖੀ ਹੈ, ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮ ਐਲ ਏ, ਤਿੰਨ ਵਾਰ ਦਾ, ਦੋ ਵਾਰ ਦਾ ਮਿਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ, ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ, ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ। ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿਹਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ, ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੋਂ ਮੈਨੂੰ ਰਿਫਿਊਜ਼ ਕੀਤਾ ਗਿਆ ਆ, ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਨਹੀਂ ਕੀਤਾ ਗਿਆ, ਇਹ ਜਿਹੜੇ ਦਿੱਲੀ ਬੈਠੇ ਹਨ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਹਨ ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ, ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਹੈ। ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂ ਇੱਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥੀਂ ਮੋੜਿਆ ਗਿਆ ਆ, ਪਰ ਇਹ ਮਾੜੀ ਗੱਲ। ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ, ਪਰ ਉਹ ਕਠਪੁਤਲੀ ਨੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਗੀ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲਾਂਭਾ ਦੇਣ ਨੂੰ ਜੀ ਨਹੀਂ ਕਰਦਾ। ਉਹਦੇ ਤੇ ਕਈ ਵਾਰ ਤਰਸ ਜਿਹਾ ਵੀ ਆਉਂਦਾ ਕਿ ਗੁਰੂਆ ਤੇਰੇ ਨਾਲ ਜਿਹੜੀ ਹੋਣ ਡਈ ਹੈ, ਹੋ ਸਕਦਾ ਕਿ ਕਿਸੇ ਦਫ਼ਤਰ ਦਾ, ਤਗੜੇ ਦਫ਼ਤਰ ਦਾ ਜਿਹੜਾ ਚਪੜਾਸੀ ਹੈ ਉਹ ਵੀ ਜ਼ਿਆਦਾ ਜੁਰਤ ਰੱਖਦਾ ਹੋਵੇ, ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ, ਨਹੀਂ ਸਾਹਿਬ ਆ ਤੂੰ ਗਲਤ ਕਹਿ ਰਿਹਾ, ਗੁਰੂਆ ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ, ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ, ਤੇ ਤੂੰ ਉੱਥੇ ਵੀ ਅਜੇ ਵੀ ਕੇਜਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ, ਬੜੀ ਉਹਨਾਂ ਦੀ ਗੱਲ ਹੈ ਜੀ, ਬੜੀ ਦੇਣ ਹੈ, ਸ਼ਰਮ ਆਉਂਦੀ ਹੈ।
ਇਸ ਮੌਕੇ ਤੇ ਜਦੋਂ ਨਾਭਾ ਜ਼ਿਲ੍ਹਾ ਜੇਲ੍ਹ ਦੇ ਸਹਾਇਕ ਸੁਪਰਡੈਂਟ ਹਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਕਿ ਆਖਰ ਉਹਨਾਂ ਨੇ ਮੁਲਾਕਾਤ ਕਿਉਂ ਨਹੀਂ ਕਰਨ ਦਿੱਤੀ, ਤਾਂ ਉਹਨਾਂ ਕਿਹਾ ਕਿ ਜੇਲ੍ਹ ਮੈਨੂਅਲ ਦੇ ਮੁਤਾਬਿਕ ਅਸੀਂ ਮੁਲਾਕਾਤ ਕਰਵਾ ਰਹੇ ਹਾਂ, ਕਿਉਂਕਿ ਸਿਰਫ ਤੇ ਸਿਰਫ ਬਲੱਡ ਰਿਲੇਸ਼ਨ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਮੁਲਾਕਾਤ ਕਰਵਾਵਾਂਗੇ, ਬਾਹਰਲੇ ਵਿਅਕਤੀ ਨੂੰ ਬਿਲਕੁਲ ਮਨਾਹੀ ਹੈ।
ਰੂਲਸ ਕਰਾਉਣੇ ਆ ਜੀ ਅਸੀਂ, ਉਹ ਰੂਲਸ ਫੋਲੋ ਨਹੀਂ ਕਰਦੇ, ਅਸੀਂ ਕਰਾ ਨਹੀਂ ਸਕਦੇ।
ਜਿਹੜੇ ਕੋਰਟ ਦੇ ਵੱਲੋਂ ਆਦੇਸ਼ ਆਏ ਸੀ, ਕੋਈ ਨਵੇਂ ਰੂਲ?
ਫੋਲੋ ਕਰ ਰਹੇ ਹਾਂ ਜੀ, ਅਸੀਂ ਫੋਲੋ ਕਰ ਰਹੇ ਹਾਂ।
ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ?
ਉਹਨਾਂ ਨੇ ਐਜ਼ ਪਰ ਰੂਲਸ ਕਿਹਾ ਸੀ, ਐਜ਼ ਪਰ ਰੂਲਸ ਕਰ ਰਹੇ ਹਾਂ।
ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਰੂਲ ਮੁਤਾਬਕ।
ਬਲੱਡ ਰਿਲੇਸ਼ਨ ਜੀ, ਬਲੱਡ ਰਿਲੇਸ਼ਨ, ਹਾਂਜੀ, ਐਡਵੋਕੇਟਸ।
ਬਣਾ।
ਰੂਲਿੰਗ ਕੀ ਕਹਿੰਦੀ ਹੈ ਜੀ ਇਹਦੀ?
ਐਜ਼ ਪਰ ਰੂਲਸ ਉਹਨਾਂ ਨੇ ਕਿਹਾ, ਐਜ਼ ਪਰ ਰੂਲਸ ਕਰਾਉਣੇ ਅਸੀਂ।
ਸੋ ਦੱਸ ਦਈਏ ਕਿ ਆਮਦਨ ਤੋਂ ਵੱਧ ਜ਼ਮੀਨ ਜਾਇਦਾਦ ਮਾਮਲੇ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਬੰਦ ਨੇ, ਜਿਸ ਦੇ ਚੱਲਦੇ ਲਗਾਤਾਰ ਉਹਨਾਂ ਦੇ ਸਮਰਥਕਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਮੁਲਾਕਾਤ ਕਰਨ ਲਈ ਜੇਲ੍ਹ ਦੇ ਵਿੱਚ ਜਾਇਆ ਜਾ ਰਿਹਾ, ਪਰ ਉੱਥੇ ਸਿਰਫ ਬਲੱਡ ਰਿਲੇਸ਼ਨ ਪਰਿਵਾਰਕ ਮੈਂਬਰਾਂ ਨੂੰ ਹੀ ਅਨੁਮਤੀ ਦਿੱਤੀ ਜਾ ਰਹੀ ਹੈ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।